ਲੇਖਕ-ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਤਾਰੀਖ਼ ਵੇਖਦੀ ਹੈ, ਭਾਗ 11ਵਾਂ। ਉਸ ਤਰ੍ਹਾਂ ਹੀ ਵਾਰੀ ਨਾਲ ਇੱਕ ਸਿਰ ਜੋੜੀ ਬੈਠੀ ਕੁਲਤਾਰ ਨੂੰ ਗੁਰਦੇਵ ਦਾ ਗਲ ਲੱਗ ਕੇ ਧਾਹੀਂ ਰੋਣਾ ਯਾਦ ਆਇਆ। ਉਹ ਸਮਝ ਰਹੀ ਸੀ, ਕੋਈ ਮਾੜੀ ਗੱਲ ਹੀ ਹੋ ਗਈ ਹੈ। ਕੁਲਤਾਰ ਦੀ ਛਾਤੀ ਵਿੱਚ ਉਥਲ-ਪੁਥਲ ਪਈ ਹੋਈ ਸੀ। ਅਧਿਆਪਕਾ ਨੇ ਗੁਰਦੇਵ ਦੀਆਂ ਅੱਖਾਂ ਪੂੰਝੀਆਂ ਅਤੇ ਉਸ ਤੋਂ ਚੁੱਪ-ਚਾਪ ਹੀ ਕਾਰਨ ਪੁੱਛਿਆ। ਉਸ ਹਉਕਾ ਲੈਂਦਿਆਂ ਟੁੱਟੇ ਸ਼ਬਦਾਂ ਵਿੱਚ ਆਖਿਆ, "ਔਂਤਰਿਆਂ ਵੀਰੇ ਨੂੰ 3 ਸਾਲ ਕਰ ਦਿੱਤੇ। ਥੇਹ ਹੋ ਜੇ ਇਹੋ ਜਿਹੀ ਸਰਕਾਰ ਦਾ।" ਕੁਲਤਾਰ ਦੀਆਂ ਅੱਖਾਂ ਥਾਂਹੀਂ ਖਲੋ ਗਈਆਂ। ਉਸ ਨੂੰ ਇਸ ਸਮਾਜ ਤੋਂ ਚੰਗੇ ਦੀ ਆਸ ਤਾਂ ਕੋਈ ਨਹੀਂ ਸੀ, ਪਰ ਇੰਨੇ ਧੱਕੇ ਬਾਰੇ ਵੀ ਉਸ ਖ਼ਿਆਲ ਨਹੀਂ ਕੀਤਾ ਸੀ। ਸਾਰਾ ਸਮਾਜ ਹੀ ਊਤ ਲੈਣਾ ਹੋ ਗਿਆ। ਕਿਸੇ ਵਿੱਚ ਵੀ ਮਨੁੱਖਾ ਕਣੀ ਨਹੀਂ ਰਹੀ। ਇਹ ਇਉਂ ਹੀ ਹੋਣੀ ਸੀ। ਇਸ ਵਾਰ ਗੁਰਦੇਵ ਨੇ ਕੁਲਤਾਰ ਨੂੰ ਹਲੂਣਿਆ। "ਭੈਣ ਜੀ, ਅਸੀਂ ਮਾਂ-ਧੀ ਹੁਣ ਕੀ ਕਰਾਂਗੀਆਂ?" ਕੁੜੀ ਮੁੜ ਫੁੱਟ-ਫੁੱਟ ਰੋ ਪਈ। "ਦੇਖ ਰਾਣੀ, ਬੀਬੀ ਬਣ ਤੇ ਰੋ ਨਾ। ਜਿਹੜੇ ਤੇਰੇ ਨਾਲੋਂ ਵੀ ਛੋਟੇ ਯਤੀਮ ਹੋ ਜਾਂਦੇ ਐ।" ਕੁਲਤਾਰ ਨੇ ਕੁੜੀ ਦੇ ਦੁੱਖ ਦੀ ਸੰਸਾਰ ਦੁੱਖ ਨਾਲ ਸਾਂਝ ਪਵਾਉਂਦਿਆਂ ਹੌਸਲਾ ਦਿੱਤਾ। "ਗੁਰਦੇਵ, ਦੁੱਖ ਦੇਣ ਵਾਲਿਆਂ ਨਾਲੋਂ ਸਹਿ ਲੈਣ ਵਾਲਾ ਦਾ ਰੱਬ ਵੱਡਾ ਹੁੰਦਾ। ਤੂੰ ਘਬਰਾ ਨਾ, ਮੈਂ ਬੇਸ਼ੱਕ ਤੱਕ ਤੇਰੀ ਬਾਂਹ ਨਹੀਂ ਛੱਡਾਂਗੀ। ਮੈਂ ਤੈਨੂੰ ਛੋਟੀ ਭੈਣ ਵਾਂਗ ਹੀ ਸਮਝਦੀ ਹਾਂ।" ਗੁਰਦੇਵ ਨੇ ਆਪਣੀ ਭੈਣ ਜੀ ਦੇ ਦੋਵੇਂ ਹੱਥ ਆਪਣੀਆਂ ਧਾਰੋ-ਧਾਰ ਵਗ ਰਹੀਆਂ ਅੱਖਾਂ ਉੱਤੇ ਰੱਖ ਲਏ। ਫਿਰ ਕੁਲਤਾਰ ਨੇ ਜਜ਼ਬਾਤ ਵਿੱਚ ਆ ਕੇ ਉਸ ਨੂੰ ਘੁੱਟ ਲਿਆ। ਉਹ ਉਸ ਨੂੰ ਦਿਲ ਦਾ ਅਹਿਸਾਸ ਦੇਣਾ ਚਾਹੁੰਦੀ ਸੀ ਕਿ ਤੇਰਾ ਦੁੱਖ ਮੇਰਾ ਵੀ ਹੋ ਗਿਆ ਹੈ। "ਭੈਣ ਜੀ, ਮੈਂ ਕਿਵੇਂ ਧੰਨਵਾਦ ਕਰਾਂ? ਅਸੀਂ ਤੁਹਾਡਾ ਦੇਣ ਕਿਵੇਂ ਦੇਵਾਂਗੀਆਂ?" ਕੁੜੀ ਲੰਬੇ-ਲੰਬੇ ਹਉਕੇ ਭਰੀ ਜਾ ਰਹੀ ਸੀ। ਸਕੂਲ ਲੱਗਣ ਦੀ ਘੰਟੀ ਨੇ ਉਹਨਾਂ ਨੂੰ ਵੱਖ-ਵੱਖ ਕਰ ਦਿੱਤਾ। ਗੁਰਦੇਵ ਦੇ ਹੰਝੂਆਂ ਨੂੰ ਹੱਥ ਮਿਲ ਗਏ ਸਨ, ਉਸ ਦੇ ਮਾਸੂਮ ਗ਼ਮਾਂ ਨੂੰ ਸਹਾਰਾ। ਕੁੜੀ ਨੇ ਮਹਿਸੂਸ ਕੀਤਾ, ਜਿਵੇਂ ਉਸ ਦਾ ਇੱਕ ਨਹੀਂ ਦੋ ਭਰਾ ਹਨ। ਉਸ ਸ਼ਾਮੀਂ ਆਪਣੀ ਮਾਂ ਨੂੰ ਕੁਲਤਾਰ ਦਾ ਭਰੋਸਾ ਦੱਸਿਆ। ਅੰਨ੍ਹੀ ਮਾਂ ਨੇ ਕੁਲਤਾਰ ਲਈ ਅਸੀਸਾਂ ਦਾ ਹੜ੍ਹ ਵਗਾ ਦਿੱਤਾ, ਕਿਉਂਕਿ ਕੁਲਤਾਰ ਦੀ ਹਰ ਮਹੀਨੇ ਦੀ ਤਨਖ਼ਾਹ ਗੁਰਦੇਵ ਰਾਹੀਂ ਮਾਂ ਕੋਲ ਪਹੁੰਚ ਜਾਂਦੀ ਰਹੀ ਸੀ। ਉਹਨਾਂ ਪੈਸਿਆਂ ਨਾਲ ਹੀ ਹਰਦੇਵ ਦਾ ਮੁਕੱਦਮਾ ਲੜਿਆ ਗਿਆ। ਹਰਦੇਵ ਦੇ ਪੁੱਛਣ 'ਤੇ ਵੀ ਪੈਸੇ ਕਿੱਥੋਂ ਲਏ ਹਨ, ਬੁੱਢੀ ਮਾਂ ਨੇ ਕੁਝ ਨਹੀਂ ਦੱਸਿਆ ਸੀ। ਕੁਲਤਾਰ ਦਾ ਬਚਨ ਉਸ ਨੂੰ ਹਮੇਸ਼ਾ ਯਾਦ ਰਿਹਾ ਸੀ, ਭਾਵੇਂ ਉਹ ਆਪਣੇ ਕਿਰਪਾਲੂ ਬਾਰੇ ਇੱਕ-ਇੱਕ ਗੱਲ ਕਹਿ ਦੇਣਾ ਚਾਹੁੰਦੀ ਸੀ। ਥੋੜ੍ਹੇ ਦਿਨਾਂ ਪਿੱਛੋਂ ਗੁਰਦੇਵ ਨੇ ਕੁਲਤਾਰ ਨੂੰ ਵੀਰੇ ਦਾ ਜੇਲ੍ਹ ਵਿੱਚੋਂ ਆਇਆ ਖ਼ਤ ਲਿਆ ਕੇ ਵਿਖਾਇਆ। ਉਸ ਲਿਖਿਆ ਸੀ, "ਮੇਰੇ ਪੂਜਨੀਕ ਮਾਤਾ ਜੀਓ, ਜਿਹੜਾ ਦੁੱਖ ਤੁਹਾਨੂੰ ਇਸ ਜਨਮ ਵਿੱਚ ਜਵਾਨ ਹੋ ਕੇ ਤੇ ਪੜ੍ਹ ਲਿਖ ਕੇ ਦਿੱਤਾ ਹੈ, ਸ਼ਾਇਦ ਇੰਨਾ ਪਾਪ ਕਿਸੇ ਹੋਰ ਨੇ ਨਾ ਕੀਤਾ ਹੋਵੇ। ਮਾਂ, ਮੈਂ ਨਿਰਕਰਮਾ ਨਿਭਾਵਾਂਗਾ।
ਮੈਂ ਸੋਚਿਆ ਸੀ, ਤੂੰ ਹੀ ਅੰਨ੍ਹੀ ਮਾਂ ਨਹੀਂ, ਤੇਰੇ ਨਾਲੋਂ ਵੀ ਵਧੇਰੇ ਅੰਨ੍ਹੀ ਤੇ ਅੰਗਾਂ ਤੋਂ ਹੀਣੇ ਭਾਰਤ ਮਾਂ ਹੈ। ਮੈਂ ਤੇਰੇ ਦੁੱਖਾਂ ਨੂੰ ਸਾਰੇ ਭਾਰਤ ਦੇ ਦੁੱਖਾਂ ਵਿੱਚੋਂ ਸਮੋ ਕੇ ਦੂਰ ਕਰਨਾ ਚਾਹਿਆ, ਪਰ ਡਾਢਿਆਂ ਮੇਰੇ ਕੋਲੋਂ ਸੇਵਾ ਖੋਹ ਲਈ। ਪਰ ਭਗਵਾਨ ਨੂੰ ਹਾਜ਼ਰ-ਨਾਜ਼ਰ ਜਾਣ ਕੇ ਮੈਂ ਆਖਦਾ ਹਾਂ, ਤੇਰਾ ਪੁੱਤ ਰੀਨ ਭਰ ਕੇ ਵੀ ਦੋਸ਼ੀ ਨਹੀਂ। ਰੀਨ ਭਰ ਦਾ ਵੀ ਦੋਸ਼ੀ ਨਹੀਂ। ਦੇਖ ਮਾਂ, ਗੁਰੂ ਗੋਬਿੰਦ ਸਿੰਘ ਜੀ ਆਪਣਾ ਨਿੱਜ ਚਾਹੁੰਦਾ ਤਾਂ ਬਾਦਸ਼ਾਹੀ ਭੋਗ ਸਕਦਾ ਸੀ। ਔਰੰਗਜ਼ੇਬ ਤੋਂ ਦਰਬਾਰ ਵਿੱਚ ਰਾਜੇ ਦਾ ਖ਼ਿਤਾਬ ਲੈ ਸਕਦਾ ਸੀ। ਉਸ ਸਾਰੀ ਸਰਬੰਸ ਵਾਰ ਦਿੱਤੀ, ਪਰ ਲੋਕਾਂ ਦਾ ਦਰਦ ਹਿੱਤ ਲਾ ਲਿਆ। ਮਾਛੀਵਾੜੇ ਦੇ ਜੰਗਲਾਂ ਵਿੱਚ ਨਾਗਾਂ ਦੇ ਨਿਵਾਸ ਰਹਿਣਾ ਪ੍ਰਵਾਨ ਕਰ ਲਿਆ, ਪਰ ਧਰਮ ਨਹੀਂ ਹਾਰਿਆ। ਮੈਨੂੰ ਹੁਣ ਇਉਂ ਜਾਪਦਾ ਹੈ ਜਿਵੇਂ ਉਹਦਾ ਅਸਲੀ ਸਿੱਖ ਬਣ ਗਿਆ ਹਾਂ। ਮੈਨੂੰ ਬੜੇ ਲਾਲਚ ਦਿੱਤੇ ਗਏ ਸਨ, ਪਰ ਮਾਂ, ਮੈਂ ਡੋਲਿਆ ਨਹੀਂ। ਬੇਮੁਖਾਂ ਦਾ ਕਹਿੰਦਾ ਜਿਉਣ ਹੁੰਦਾ ਹੈ। ਤੂੰ ਤਕੜੀ ਹੋ ਮਾਂ, ਮੈਂ ਅੰਦਰੋਂ ਅਪੀਲ ਕਰ ਰਿਹਾ ਹਾਂ। ਖ਼ਬਰੇ ਇਸ ਕਾਲੇ ਸਮਾਜ ਵਿੱਚ ਸੱਚ ਨੂੰ ਵਫ਼ਾ ਕਰਨ ਵਾਲੀ ਕੋਈ ਕਿਰਨ ਹੋਵੇ। ਬੰਦਾ ਮਰਦੇ ਦਮ ਤੱਕ ਆਸ ਦਾ ਪੱਲਾ ਨਹੀਂ ਛੱਡਦਾ। ਮਾਂ, ਮੈਂ ਤੈਨੂੰ ਇੱਕ ਖੇਚਲ ਦੇਣ ਲੱਗਾ ਹਾਂ, ਉਂਜ ਸਾਰੀ ਉਮਰ ਕਿਹੜਾ ਘੱਟ ਗੁਜ਼ਾਰੀ ਏ। ਮੇਰੇ ਕੱਛੇ ਪਾਟ ਗਏ ਹਨ, ਭਾਵੇਂ ਖੱਦਰ ਦੇ ਹੀ ਹੋਣ। ਤੂੰ ਆਪ ਆਉਣ ਦੀ ਖੇਚਲ ਨਾ ਕਰੀਂ, ਕਿਸੇ ਆਉਂਦੇ-ਜਾਂਦੇ ਕੋਲ ਭੇਜ ਦੇਵੀਂ ਤੇ ਗੁਰਦੇਵ ਨੂੰ ਆਖੀਂ, ਕੋਈ ਗ਼ਮ ਵੀ ਦਿਲ 'ਤੇ ਨਾ ਲਿਆਵੇਂ, ਪੂਰਾ ਤਨ ਲਾ ਕੇ ਪੜ੍ਹਾਈ ਕਰੇ। ਮੇਰੇ ਅਰਮਾਨਾਂ ਦੀ ਇੱਕ ਉਹੀ ਆਸ ਬਾਕੀ ਰਹਿ ਗਈ ਹੈ। ਮੈਨੂੰ ਜੇ ਕੋਈ ਫ਼ਿਕਰ ਹੈ ਤਾਂ ਤੁਹਾਡਾ। ਤੇ ਹਾਂ, ਜੇ ਇੰਦਰਜੀਤ ਜਾਂ ਉਸ ਦਾ ਕੋਈ ਵੀ ਬੰਦਾ ਸਹਾਇਤਾ ਦੇਣ ਆਵੇ ਤਾਂ ਉਹ ਵਿਉ ਸਮਝਣੀ ਏ। ਭੁੱਖੇ ਮਰ ਜਾਣਾ, ਪਰ ਪਾਪ ਦੀ ਬੁਰਕੀ ਮੂੰਹ ਨਹੀਂ ਪਾਉਣੀ। ਮਾਂ ਜੀ, ਤੇਰੇ ਚਰਨਾਂ 'ਤੇ ਸਿਰ ਰੱਖਦਾ ਹਾਂ, ਗੁਰਦੇਵ ਨੂੰ ਘੁੱਟ ਕੇ ਪਿਆਰ ਘੱਲਦਾ ਹਾਂ। ਤੇਰਾ ਬਦਨਸੀਬ ਬੇਟਾ ਹਰਦੇਵ। ਚਿੱਠੀ ਪੜ੍ਹ ਕੇ ਕੁਲਤਾਰ ਦੇ ਮੂੰਹ ਉੱਤੇ ਜਲਾਲ ਆ ਗਿਆ। ਉਸ ਦਾ ਦਿਲ ਸਾਰੀ ਛਾਤੀ ਵਿੱਚ ਫੈਲ ਗਿਆ। ਹਰਦੇਵ ਬਾਰੇ ਉਸ ਦੀ ਜਾਣਕਾਰੀ ਅਤੇ ਅਨੁਮਾਨ ਦਰੁਸਤ ਨਿਕਲੇ ਸਨ। ਉਸ ਨੂੰ ਗੌਰਵ ਚੜ੍ਹ ਗਿਆ ਕਿ ਮਿਹਨਤ ਨਾਲ ਕਮਾਏ ਪੈਸੇ ਸਿੱਖਾਰਥੇ ਲੱਗੇ ਸਨ। ਉਸ ਦੂਹਰੇ ਪਿਆਰ ਨਾਲ ਗੁਰਦੇਵ ਨੂੰ ਘੁੱਟ ਲਿਆ ਤੇ ਆਖਿਆ, "ਤੇਰੇ ਵੀਰ ਵਰਗਾ ਵੀਰ ਸਭ ਭੈਣਾਂ ਨੂੰ ਮਿਲੇ। ਗੁਰੂ ਗੋਬਿੰਦ ਸਿੰਘ ਜੀ ਦੇ ਲੋਕ ਆਦਰਸ਼ਾਂ ਨੂੰ ਸਮਝ ਕੇ, ਉਸ ਦੇ ਅਸੂਲਾਂ ਉੱਤੇ ਚੱਲ ਕੇ ਉਹ ਹੀਰਾ ਹੋ ਗਿਆ ਹੈ। ਤੂੰ ਖ਼ਿਆਲ ਨਾ ਕਰ, ਜੇਲ੍ਹ ਉਸ ਨੂੰ ਪਾਰਸ ਬਣਾ ਦੇਵੇਗੀ। ਭਾਵੇਂ ਕਾਨੂੰਨ ਨੇ ਉਸ ਨੂੰ ਇਖ਼ਲਾਕੀ ਕੈਦੀ ਬਣਾ ਦਿੱਤਾ ਹੈ, ਪਰ ਸਹੀ ਅਰਥਾਂ ਵਿੱਚ ਉਹ ਸੱਚ ਦਾ ਪਹਿਰੇਦਾਰ ਹੈ। ਕੁਰੀਤੀਆਂ ਦੇ ਵਿਰੁੱਧ ਡਟਣ ਮਨੁੱਖ ਵਿਰਲੇ ਹੀ ਹੁੰਦੇ ਹਨ। ਰੱਬ ਤੇਰੇ ਵੀਰੇ ਨੂੰ ਲੰਬੀ ਉਮਰ ਦੇਵੇ, ਤਾਂ ਜੋ ਉਹ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕਰਕੇ ਦਿਲ ਦੇ ਅਰਮਾਨ ਪੂਰੇ ਕਰ ਸਕੇ।" ਕੁਲਤਾਰ ਦੀ ਮਧੂ ਮੁਸਕਾਨ ਵਿੱਚੋਂ ਉੱਠੀ ਮਹਿਕ ਨੇ ਗੁਰਦੇਵ ਨੂੰ ਸਰਸਾਰ ਦਿੱਤਾ। ਉਸ ਨੂੰ ਆਪਣੇ ਵੀਰੇ ਉੱਤੇ ਲੋਹੜੇ ਦਾ ਮਾਣ ਅਤੇ ਭਰੋਸਾ ਜਾਗ ਪਿਆ। ਫਿਰ ਉਸ ਮਨ ਵਿੱਚ ਹੀ ਸੋਚਿਆ, "ਭੈਣ ਜੀ, ਤੁਹਾਡੇ ਵਾਂਗ ਦਰਦ ਵੰਡਾਉਣ ਵਾਲਾ ਵੀ ਕੋਈ ਨਹੀਂ ਹੋ ਸਕਦਾ।" ਕੁਲਤਾਰ ਨੇ ਕੁਝ ਯਾਦ ਆ ਜਾਣ ਵਾਂਗ ਕਿਹਾ, "ਕੱਛਿਆਂ ਤੇ ਕੱਪੜਿਆਂ ਦਾ ਫ਼ਿਕਰ ਨਾ ਕਰੀਂ, ਮਾਂ ਜੀ ਨੂੰ ਆਖੀਂ ਕਿਸੇ ਦੀ ਆਜੀ ਨਾ ਹੋਵੇ।
"ਭੈਣ ਜੀ, ਕਿੰਨੀ ਸ਼ਰਮ ਆਉਂਦੀ ਐ, ਅਸੀਂ ਭੈਣਾਂ ਬਣ ਕੇ ਨਹੀਂ ਇਉਂ ਮਹਿਸੂਸ ਕਰੀਦਾ।" ਕੁਲਤਾਰ ਨੇ ਆਪਣੀ ਛੋਟੀ ਭੈਣ ਨੂੰ ਗੱਲ ਵੀ ਪੂਰੀ ਨਾ ਕਰਨ ਦਿੱਤੀ। ਇੱਕ ਸਾਂਝ ਤੇ ਅਪਣੱਤ ਨੂੰ ਉਸ ਗੁਰਦੇਵ ਦੇ ਅੰਦਰ ਵੜ ਕੇ ਜਗਾ ਲਿਆ ਸੀ। ਪਹਿਲਾਂ ਨਾਲੋਂ ਉਹ ਹੁਣ ਬਹੁਤ ਹਿੱਲ ਗਈ। ਦੋ ਦਿਨਾਂ ਪਿੱਛੋਂ ਕੁਲਤਾਰ ਨੇ ਗੁਰਦੇਵ ਨੂੰ ਦੋ ਕੱਛੇ, ਦੋ ਕਮੀਜ਼ਾਂ, ਇੱਕ ਪਜਾਮਾ, ਇੱਕ ਤੌਲੀਆ, ਦੋ ਸਾਬਣ ਦੀਆਂ ਟਿੱਕੀਆਂ ਤੇ ਇੱਕ ਸਰ੍ਹੋਂ ਦੇ ਤੇਲ ਦਾ ਅਧੀਆ ਲਿਆ ਫੜਾਇਆ। ਪਿਤਾ ਦੇ ਜੇਲ੍ਹ ਜਾਣ ਸਮੇਂ ਉਸ ਨੂੰ ਪਤਾ ਸੀ, ਅੰਦਰ ਕਿਸ-ਕਿਸ ਤਰ੍ਹਾਂ ਦੀਆਂ ਲੋੜਾਂ ਪੈਂਦੀਆਂ ਹਨ। ਗੁਰਦੇਵ ਨੇ ਧੰਨਵਾਦ ਨਾਲ ਸਭ ਚੀਜ਼ਾਂ ਲੈ ਲਈਆਂ। ਉਸ ਐਤਕੀਂ ਵਾਰ ਮਾਂ ਨਾਲ ਵੀਰੇ ਦੀ ਮੁਲਾਕਾਤ ਲਈ ਜਾਣ ਵਾਸਤੇ ਜ਼ਿੱਦ ਕੀਤੀ। ਉਹ ਇੱਕ ਵਾਰ ਵੀ ਹਰਦੇਵ ਨੂੰ ਮਿਲਣ ਨਹੀਂ ਗਈ ਸੀ। ਇਸ ਵਾਰ ਉਹ ਆਪਣੇ ਹੱਥੀਂ ਚੀਜ਼ਾਂ ਦੇਣਾ ਚਾਹੁੰਦੀ ਸੀ ਅਤੇ ਦੇਵੀ ਭੈਣ ਬਾਰੇ ਵੀਰੇ ਨੂੰ ਊੜੇ ਤੋਂ ਲੈ ਕੇ ਰਾੜੇ ਤੱਕ ਸਭ ਕੁਝ ਦੱਸ ਦੇਣਾ ਚਾਹੁੰਦੀ ਸੀ। ਇਹ ਭੇਤ ਇੰਨਾ ਭਾਰਾ ਹੋ ਚੁੱਕਾ ਸੀ ਕਿ ਉਸ ਦਾ ਪਿਘਲਿਆ ਦਿਲ ਸਹਿਣ ਕਰਨ ਤੋਂ ਇਨਕਾਰੀ ਸੀ। ਮਾਂ ਨੇ ਧੀ ਦੀ ਜ਼ਿੱਦ ਵੇਖ ਕੇ ਉਸ ਨੂੰ ਨਾਲ ਤਿਆਰ ਕਰ ਲਿਆ। ਅੰਨ੍ਹੀ ਮਾਂ ਇੱਕ ਚੰਗਾ ਦਿਨ ਵਿਚਾਰ ਕੇ ਪੁੱਤ ਦੀ ਮੁਲਾਕਾਤ ਨੂੰ ਤੁਰ ਪਈ। ਗੁਰਦੇਵ ਕਦੇ ਸ਼ਹਿਰ ਗਈ ਹੀ ਨਹੀਂ ਸੀ। ਕੇਵਲ ਇੱਕ ਵਾਰ ਅੱਠਵੀਂ ਦਾ ਇਮਤਿਹਾਨ ਦੇਣ ਲਈ ਉਸ ਨੂੰ ਤਹਿਸੀਲ ਦੇ ਸੈਂਟਰ ਜਾਣਾ ਪਿਆ ਸੀ। ਦੇਸ਼ ਉਸ ਆਪਣੀ ਮਾਂ ਨੂੰ ਹੱਥ ਫੜ ਕੇ ਰਕਸ਼ੇ 'ਤੇ ਬਹਾਇਆ। ਰੇਲ ਦੇ ਸਟੇਸ਼ਨ ਤੋਂ ਉਹ ਸਿੱਧੀਆਂ ਸੈਂਟਰਲ ਜੇਲ੍ਹ ਦੇ ਗੇਟ ਅੱਗੇ ਜਾ ਉਤਰੀਆਂ। ਜੇਲ੍ਹ ਦਾ ਦਰਵਾਜ਼ਾ ਕਿੰਨੇ ਲੋਹੇ ਨਾਲ ਮੜ੍ਹਿਆ ਹੋਇਆ ਸੀ, ਕਿਹੋ ਜਿਹੀਆਂ ਮੋਟੀਆਂ ਲੋਹੇ ਦੀਆਂ ਸੀਖਾਂ ਲੱਗੀਆਂ ਹੋਈਆਂ ਸਨ। ਕਿੰਨੀਆਂ ਉੱਚੀਆਂ ਕੰਧਾਂ ਸਨ। ਗੁਰਦੇਵ ਦਾ ਸਿਰ ਚੱਕਰ ਖਾਣ ਲੱਗ ਪਿਆ। ਉਸ ਦੀ ਮਾਂ ਨੇ ਇੱਕ ਬਾਹਰ ਬੈਠੇ ਅਰਜ਼ੀ ਨਵੀਸ ਤੋਂ ਆਪਣੀ ਮੁਲਾਕਾਤ ਲਈ ਦਰਖ਼ਾਸਤ ਲਿਖਵਾਈ। ਉਹ ਕੈਦੀਆਂ ਤੇ ਮੁਲਜ਼ਮਾਂ ਨੂੰ ਮਿਲਣ ਦੇ ਤੌਰ-ਤਰੀਕੇ ਸਿੱਖ ਗਈ ਸੀ। ਅਰਜ਼ੀ ਨਵੀਸ ਕੁੜੀ ਨੂੰ ਐਨਕਾਂ ਦੇ ਉੱਤੋਂ ਦੀ ਅੱਖਾਂ ਪਾੜ-ਪਾੜ ਵੇਖ ਰਿਹਾ ਸੀ। ਕੁੜੀ ਨੇ ਮਨ ਵਿੱਚ ਗਾਲ੍ਹ ਦੇ ਕੇ ਮੂੰਹ ਦੂਜੇ ਬੰਨੇ ਕਰ ਲਿਆ। ਥੋੜ੍ਹੇ ਸਮੇਂ ਪਿੱਛੋਂ ਅਰਜ਼ੀ ਨਵੀਸ ਖੰਘਿਆ। ਗੁਰਦੇਵ ਨੂੰ ਜਾਪਿਆ ਜਿਵੇਂ ਉਹ ਜਾਣ ਕੇ ਖੰਘਿਆ ਹੈ। ਉਸ ਦੇ ਜੀਅ ਵਿੱਚ ਆਈ, ਲੱਤ ਮਾਰ ਕੇ ਉਹਨੂੰ ਸਣੇ ਸੰਦੂਖੜੀ ਢਾਹ ਦੇਵਾਂ। ਪਰ ਉਹ ਨਵੇਂ ਉਦਮੂਲ ਤੋਂ ਡਰ ਗਈ। ਭੈਂਗੇ ਅਰਜ਼ੀ ਨਵੀਸ ਵੱਲ ਪਾਸਾ ਵੱਟੀ ਰੱਖਿਆ। "ਮਾਈ, ਰੁਪਈਆ ਕੱਢ ਕੇ ਆਹ ਲੈ ਦਸਤਖ਼ਤ।" ਅਰਜ਼ੀ ਨਵੀਸ ਨੇ ਥੋੜ੍ਹਾ ਔਖਾ ਹੋ ਕੇ ਆਖਿਆ। "ਵੇ ਭਾਈ, ਅੱਗੇ ਤਾਂ 8 ਆਨੇ ਲੈਂਦਾ ਸੀ?" ਅੰਨ੍ਹੀ ਮਾਂ ਨੇ ਨਿਮਰਤਾ ਨਾਲ ਪੁੱਛਿਆ। "ਉਸ ਤੋਂ ਪਹਿਲਾਂ ਮਾਈ 4 ਆਨੇ ਲੈਂਦੇ ਹੁੰਦੇ ਸੀ।" ਭੈਂਗੇ ਨੇ ਤਿੜਕ ਕੇ ਕਿਹਾ। "ਰੁਪਈਆ ਤਾਂ ਆਉਂਦਾ ਕੀ ਏ?" ਮਾਈ ਨੇ ਹਾਨੀਸਰ ਨੂੰ ਰੁਪਈਆ ਦੇ ਦਿੱਤਾ ਤੇ ਅਰਜ਼ੀ ਲੈ ਲਈ। ਉਸ ਤੋਂ ਥੋੜ੍ਹਾ ਅਗਾਂਹ ਹੋ ਕੇ ਬੋਲੀ, "ਅੱਗੇ ਔਤ ਦੇ ਲੀੜੇ ਲਿਆਉਂਦੇ ਸੀ, ਹੁਣ ਆਂਹਦੇ ਐ ਪੋਸ਼ ਵੀ ਲਾ ਲਈਏ।"
ਉਸ ਬੁੜ-ਬੁੜ ਕਰਦੀ ਨੇ ਜੇਲ੍ਹ ਦੇ ਦਫ਼ਤਰੀ ਦੀ ਮੂਹਰੀ ਵਿੱਚ ਦੀ ਅਰਜ਼ੀ ਧੱਕ ਦਿੱਤੀ, "ਆ ਮੁਨਸ਼ੀ ਜੀ, ਮੇਰੀ ਵੀ ਅੰਨ੍ਹੀ ਦੀ ਫ਼ਰਿਆਦ ਫੜਨੀ।" ਅੰਦਰੋਂ ਬਿਨਾਂ ਕੁਝ ਬੋਲੇ ਉਹਦੀ ਅਰਜ਼ੀ ਫੜ ਲਈ। ਉਹ ਮਾਂ-ਧੀ ਪਿਛਾਂਹ ਹਟ ਕੇ ਘਾਹ ਉੱਤੇ ਧੁੱਪੇ ਬਹਿ ਗਈਆਂ। ਗੁਰਦੇਵ ਨੇ ਮਾਂ ਨੂੰ ਪੁੱਛਿਆ, "ਮਾਂ, ਵੀਰੇ ਨੂੰ ਕਦੋਂ ਕੁ ਮਿਲਾਂਗੇ?" ਉਹ ਉਤਾਵਲੀ ਹੋ ਰਹੀ ਸੀ। "ਬੱਸ ਘੰਟਾ ਕੁ ਲੱਗ ਹੀ ਜਾਊਗਾ।" "ਮਾਂ, ਤੈਨੂੰ ਭੁੱਖ ਤਾਂ ਨਹੀਂ ਲੱਗੀ, ਰੋਟੀ ਦੇਵਾਂ?" "ਨਹੀਂ ਪੁੱਤ, ਦੇ ਮੂੰਹ ਪਾ ਕੇ।" ਮਾਂ ਨੇ ਸਾਰੀ ਉਮਰ ਦੀ ਭੁੱਖ ਜਰ ਕੇ ਇੱਕ ਰੱਜ ਪਾ ਲਿਆ ਸੀ। ਸਮਾਜ ਨੇ ਉਸ ਦਾ ਮੂੰਹ ਵੀ ਖੋਹ ਲਿਆ। ਉਸ ਦਾ ਢਾਂਚਾ ਡਿੱਗ ਪੈਣ ਲਈ ਐਵੇਂ ਕੋਈ ਬਹਾਨਾ ਹੀ ਟੋਲਦਾ ਸੀ। ਜੇਲ੍ਹ ਦੇ ਬੂਹੇ ਅੱਗੇ ਕਲਾਰੀ ਨੇ ਕੈਦੀ ਲਿਆ ਲਾਹਿਆ। ਜੇਲ੍ਹ ਦੀ ਲੰਬੀ ਵਿਸਲ ਨਾਲ ਕੁਲਤਾਰ ਨੇ ਇੱਧਰ-ਉੱਧਰ ਤੱਕਿਆ। ਉਹਦੀ ਮੰਜ਼ਿਲ ਆ ਗਈ ਸੀ। ਗੱਡੀ ਲਾਈਨ ਬਦਲ ਰਹੀ ਸੀ। ਮੁੜ ਹੌਲੀ ਹੁੰਦੀ ਚੌੜੇ ਪਲੇਟਫ਼ਾਰਮ ਨਾਲ ਆ ਲੱਗੀ। ਉਹ ਵੀ ਟੋਕਰੀ ਸੰਭਾਲ ਕੇ ਥੱਲੇ ਲਹਿ ਪਈ। ਉਹਦਾ ਮਨ ਹੁਣ ਭਾਰੀ-ਭਾਰੀ ਹੁੰਦਾ ਜਾ ਰਿਹਾ ਸੀ। ਉਹ ਹੋਰ ਵੀ ਨਿੱਕੀਆਂ ਕਦਮਾਂ ਪੁੱਟਣ ਲੱਗੀ। ਗੇਟ ਤੋਂ ਬਾਹਰ ਹੋਣ ਵਾਲੀ ਉਹ ਆਖ਼ਰੀ ਸਵਾਰੀ ਸੀ। ਬਾਹਰ ਟਾਂਗਿਆਂ ਤੇ ਰਕਸ਼ਿਆਂ ਦੀ ਆਪਾ-ਧਾਪੀ ਪਈ ਹੋਈ ਸੀ। ਉਸ ਨੂੰ ਕਈ ਟਾਂਗੇ ਵਾਲਿਆਂ ਜਾਣ ਲਈ ਪੁੱਛਿਆ। ਉਹ ਨਾਂਹ ਵਿੱਚ ਸਿਰ ਹਿਲਾਉਂਦੀ ਰਹੀ, ਪਰ ਇੱਕ ਛੱਤ ਵਾਲੇ ਰਕਸ਼ੇ ਵਿੱਚ ਉਹ ਚੁੱਪਚਾਪ ਆ ਬੈਠੀ। ਰਕਸ਼ੇ ਵਾਲੇ ਭਾਈ ਨੇ ਤੁਰਨ ਤੋਂ ਪਹਿਲਾਂ ਸਵਾਲੀ ਨਜ਼ਰਾਂ ਨਾਲ ਪੁੱਛਿਆ। "ਬੀਬੀ, ਕਿੱਥੇ ਜਾਣਾ ਐ?" "ਸੈਂਟਰਲ ਜੇਲ੍ਹ।" ਇੰਨਾ ਸੁਣ ਕੇ ਰਕਸ਼ੇ ਵਾਲੇ ਨੇ ਦੁਬਾਰਾ ਗਹੁ ਨਾਲ ਕੁੜੀ ਨੂੰ ਵੇਖਿਆ, ਪਰ ਕੁਲਤਾਰ ਨੇ ਸਿਰ ਪਿਛਾਂਹ ਕਰ ਲਿਆ। "10 ਦਿਨ ਹੋਏ ਐ ਹਾਲੇ ਗੁਰਦੇਵ ਤੇ ਹਰਦੇਵ ਉਸ ਦੀ ਮੁਲਾਕਾਤ ਕਰਕੇ ਆਇਆਂ ਨੂੰ।" ਗੁਰਦੇਵ ਨੇ ਲੱਜਾ ਭਾਵ ਨਾਲ ਕੁਲਤਾਰ ਨੂੰ ਆ ਕੇ ਕਿਹਾ ਸੀ। "ਭੈਣ ਜੀ, ਇਹ ਬਹੁਤ ਵੱਡੀ ਗ਼ਲਤੀ ਹੋ ਗਈ। ਗੁੱਸੇ ਤਾਂ ਨਹੀਂ ਹੋਵੋਗੇ?" "ਕੀ ਗ਼ਲਤੀ?" "ਪਹਿਲਾਂ ਵਾਅਦਾ ਦਿਓ ਕਿ ਗੁੱਸੇ ਨਹੀਂ ਹੋਵੋਗੇ। ਸੱਚਮੁੱਚ ਮੈਂ ਬਹੁਤ ਸ਼ਰਮਿੰਦੀ ਹਾਂ।" ਕੁਲਤਾਰ ਮੁਸਕਾ ਪਈ। "ਇਹੋ ਜਿਹੀਆਂ ਵੀ ਅਵੱਗਿਆ ਕਰ ਆਈ ਏਂ ਤੂੰ, ਮਰ ਨਾ। ਮੈਂ ਕੋਈ ਨਹੀਂ ਗੁੱਸਾ ਹੁੰਦੀ। ਮੈਂ ਬਾਈ ਨੂੰ ਤੁਹਾਡਾ ਸਾਰਾ ਅਹਿਸਾਨ ਦੱਸ ਆਈ ਆਂ।" ਇੰਨੀ ਕਹਿ ਕੇ ਕੁੜੀ ਕੁਲਤਾਰ ਦੇ ਮੂੰਹ ਵੱਲ ਵੇਖਣ ਲੱਗ ਪਈ। "ਹੈਂ?" ਅਧਿਆਪਕਾ ਥਾਂਏਂ ਚੌਂਕ ਗਈ। ਫਿਰ ਉਸ ਅੱਖਾਂ ਮੀਟ ਕੇ ਸਾਹ ਖਿੱਚਿਆ, "ਭੈਣ ਜੀ, ਮੈਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ, ਹੈ ਨਾ? ਪਰ ਮੇਰੇ ਕੋਲੋਂ ਰਿਹਾ ਨਾ ਹੋਇਆ। ਮੈਨੂੰ ਮੁਆਫ਼ ਕਰ ਦਿਓ।" ਉਸ ਆਪਣੀ ਭੈਣ ਜੀ ਦੇ ਦੋਵੇਂ ਹੱਥ ਫੜ ਲਏ। ਉਹਨਾਂ ਬੁਰਾ ਤਾਂ ਨਹੀਂ ਮਨਾਇਆ? ਕੁਲਤਾਰ ਗੁਰਦੇਵ ਦੀ ਅੱਲ੍ਹੜ ਸੋਚ 'ਤੇ ਕੁਝ ਉਚੇਰਾ ਸੋਚ ਰਹੀ ਸੀ ਅਤੇ ਨਾਲ-ਨਾਲ ਗੁਰਦੇਵ ਦਾ ਚਿਹਰਾ ਤਾੜ ਰਹੀ ਸੀ, ਜਿਸ ਵਿੱਚ ਸਿਆਸੀ ਭਾਵਨਾ ਨੂੰ ਵੀ ਤਿੱਖਾ ਦਖ਼ਲ ਸੀ। "ਪਰ ਭੈਣ ਜੀ।" ਉਹ ਸੁਣ ਕੇ ਇੱਕਦਮ ਉਦਾਸ ਪੈ ਗਿਆ ਅਤੇ ਸਿੱਖਾਂ ਤੋਂ ਉਸ ਦੇ ਹੱਥ ਝੁਕ ਗਏ। ਉਸ ਸਮੇਂ ਮੇਰੇ ਦਿਲ ਨੂੰ ਬੜਾ ਹੀ ਦੁੱਖ ਹੋਇਆ। ਉਦੋਂ ਮੈਨੂੰ ਐਸਾ ਪਛਤਾਵਾ ਲੱਗਾ, ਰੱਬ ਮੈਂ ਕਿਉਂ ਰੱਬਾ, ਮੈਂ ਕਿਉਂ ਦੱਸਣਾ ਸੀ? ਮੈਂ ਮੁਲਾਕਾਤ ਨੂੰ ਹੀ ਕਿਉਂ ਆਈ? ਪਰ ਮੈਨੂੰ ਵੀ ਰੇ ਉੱਤੇ ਰਹਿ-ਰਹਿ ਗੁੱਸਾ ਆ ਰਿਹਾ ਸੀ। ਕੋਈ ਆਪਣੇ ਅਹਿਸਾਨ ਕਰਨ ਵਾਸਤੇ ਤੇ ਨਵੀਂ ਕੁੜੀ। ਕੁੜੀ ਨੀਵੀਂ ਪਾਈ ਸਭ ਕੁਝ ਐਨ-ਐਨ ਆਖਦੀ ਗਈ। ਉਸਨੂੰ ਧੰਨਵਾਦ ਕਰਨਾ ਚਾਹੀਦਾ ਸੀ। ਪਰ ਮੈਂ ਉਹਦੀ ਉਦਾਸੀ ਦਾ ਕਾਰਨ ਨਹੀਂ ਸਮਝ ਸਕੀ ਭੈਣ ਜੀ। ਗੁਰਦੇਵ ਨੂੰ ਕੋਈ ਪਤਾ ਨਹੀਂ ਸੀ ਕੁਲਤਾਰ ਨੇ ਉਸ ਦੀ ਗੱਲ ਸੁਣ ਕੇ ਕਿੰਨੇ ਹੀ ਉਤਰਾਅ-ਚੜ੍ਹਾਅ ਲਏ। ਦਿਮਾਗ਼ ਦੀਆਂ ਸੂਖਮ ਕੰਬਣੀਆਂ ਤੱਕ ਉਹ ਅਨੁਭਵ ਕਰ ਗਈ ਸੀ। ਪਰ ਮੂੰਹ 'ਤੇ ਓਪਰੀ ਮੁਸਕਾਨ ਲਿਆਉਂਦਿਆਂ ਪੁੱਛਿਆ, "ਤਕੜੇ ਸਨ, ਮਾੜੇ ਤਾਂ ਨਹੀਂ ਹੋਏ?" "ਅੱਗੇ ਨਾਲੋਂ ਤਾਂ ਲਿੱਸਾ ਸੀ।" "ਮਿਹਨਤ ਕਰਨ ਲਈ ਤੇਰੇ ਕੰਨ ਨਹੀਂ ਖਿੱਚੇ?" ਕੁਲਤਾਰ ਨੇ ਆਪਣੇ ਭਾਵ ਲੁਕਾਉਣ ਲਈ ਗੱਲ ਦਾ ਅਸਲੋਂ ਰੁਖ਼ ਪਲਟ ਲਿਆ। "ਹਾਂ।" ਗੁਰਦੇਵ ਵੀ ਹੱਸ ਪਈ। "ਉਹ ਠੀਕ ਆਖਦੇ ਸਨ, ਤੈਨੂੰ ਹੁਣ ਜੀਅ ਲਾ ਕੇ ਜੁਟ ਪੈਣਾ ਚਾਹੀਦਾ ਹੈ ਤੇ ਪਿਛਲੇ ਮਹੀਨਿਆਂ ਦੀਆਂ ਸਾਰੀਆਂ ਕਸਰਾਂ ਕੱਢ ਦੇਣੀਆਂ ਚਾਹੀਦੀਆਂ ਹਨ।" "ਤੁਹਾਡੀ ਕਿਰਪਾ ਨਾਲ ਭੈਣ ਜੀ, ਸਭ ਘਾਟੇ ਪੂਰੇ ਕਰ ਦੇਵਾਂਗੀ।" ਐਨੀ ਆਖਦੀ ਗੁਰਦੇਵ ਦਾ ਚਿਹਰਾ ਅਲੋਪ ਹੋ ਗਿਆ। ਰਿਕਸ਼ੇ ਵਾਲੇ ਨੇ ਗੱਡੀ ਰੋਕ ਲਈ ਸੀ ਤੇ ਕੁਲਤਾਰ ਦੇ ਦਿਮਾਗ਼ ਦੀ ਲੜੀ ਟੁੱਟ ਚੁੱਕੀ ਸੀ। "ਬੀਬੀ ਜੀ।" ਰਿਕਸ਼ੇ ਵਾਲੇ ਦਾ ਭਾਵ ਸੀ ਸੈਂਟਰਲ ਜੇਲ੍ਹ ਆ ਗਈ। ਬੀਬੀ ਨੇ ਸੜਕ ਉੱਤੇ ਉਤਰ ਕੇ ਇੱਧਰ-ਉੱਧਰ ਵੇਖਿਆ। ਸਾਹਮਣੇ ਉੱਚੀ ਕੰਧ 'ਤੇ ਮੋਟੇ ਅੱਖਰਾਂ ਵਿੱਚ ਸੈਂਟਰਲ ਜੇਲ੍ਹ ਲਿਖਿਆ ਹੋਇਆ ਸੀ, ਜਿਵੇਂ ਰੇਲਵੇ ਸਟੇਸ਼ਨ ਦਾ ਨਾਂ ਉਲੀਕਿਆ ਹੁੰਦਾ ਹੈ। ਉਹਦੇ ਦਿਲ ਦੀ ਧੜਕਣ ਇੱਕ ਪਾਸੇ ਵਧ ਰਹੀ ਸੀ, ਦੂਜੇ ਪਾਸੇ ਬੈਠਦੀ ਜਾ ਰਹੀ ਸੀ। ਧੰਨਵਾਦ।